ਸਰ ਸ੍ਰੀਕਲ ਤੁਸੀਂ ਵੇਖ ਰਹੇ ਹੋ ਜੀਕੇਐਮ ਮੀਡੀਆ ਟੀਵੀ ਇਸ ਸਮੇਂ ਦੀ ਵੱਡੀ ਖਬਰ ਅੰਮ੍ਰਿਤਸਰ 에어ਪੋਰਟ ਰੋਡ ਤੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਹੜਪੀੜਤਾ ਲਈ 4 ਟਰੱਕ ਰਾਤ ਸਮਗਰੀ ਰਵਾਨਾ ਕੀਤੀ ਗਈ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਾਂਗਰਸੀ ਆਗੂਆਂ ਨੇ ਕਿਹਾ ਕਿ ਰਾਹੁਲ ਗਾਂਧੀ ਵੱਲੋਂ ਪੰਜਾਬ ਲਈ ਜਿਤਾਈ ਗਈ ਚਿੰਤਾ ਤੋਂ ਬਾਅਦ ਕਾਂਗਰਸ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ ਉਨ੍ਹਾਂ ਕਿਹਾ ਕਿ ਪਾਰਟੀ ਦਾ ਹਰ ਕਰਮਕੁਨ ਇਸ ਯਤਨ ਵਿੱਚ ਸ਼ਾਮਲ ਹੋਵੇ ਤਾਂ ਜੋ ਕੋਈ ਵੀ ਹੜਪੀੜਿਤ ਵਿਅਕਤੀ ਭੁੱਖਾ ਜਾਂ ਪਿਆਸਾ ਨਾ ਰਹੇ ਯਾਰ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਛਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਬਾਨਯੋਗ ਉਪੇਸ਼ ਬਗੇਲ ਜੀ ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਵੀ ਹੈ ਉਹ ਪੰਜਾਬ ਚ ਆਏ ਹੈ ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਸਵਾਗਤ ਵੀ ਕਰਦਾ ਪੰਜਾਬ ਦੇ ਵਿੱਚ ਪੰਜਾਬ ਦੇ ਹਾਲਾਤ ਉਸ ਨੂੰ ਸਾਰਿਆਂ ਨੂੰ ਪਤਾ ਜੋ ਗੱਲਾਂ ਰਾਜਾ ਬੜਿੰਗ ਜੀ ਨੇ ਬੋਲੀਆਂ ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਤੇ ਬੇਰਕਾ ਸਾਹਿਬ ਦਾ ਤੇ ਔਜਲਾ ਸਾਹਿਬ ਹੋਰਾਂ ਦਾ ਮੈਂ ਧੰਨਵਾਦੀ ਆ ਅੰਮ੍ਰਿਤਸਰ ਦੀ ਸਾਰੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਰਾਹਤ ਕਾਰਜਾਂ ਲਈ ਸਮਾਨ ਸਮੱਗਰੀ ਅੱਜ ਭੇਜਣੀ ਹੈ ਪਰਸੋ ਐਸੀ ਜਲੰਧਰ ਤੋਂ ਵੀ ਭੇਜੀ ਹੈ ਹਰ ਕਾਂਗਰਸੀ ਵਰਕਰ ਹਰ ਕਾਂਗਰਸੀ ਲੀਡਰ ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਤੇ ਜਿਹੜੀ ਸਰਕਾਰ ਹੈ ਇਹ ਹਸਤਾਖਰ ਦੇ ਵਿੱਚ ਬਿਮਾਰ ਪਈ ਹੈ ਮੁੱਖ ਮੰਤਰੀ ਬਿਮਾਰ ਨਹੀਂ ਹੈ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ ਤੇ ਇਹਨਾਂ ਦੇ ਆਪਣਾ ਕਾਟੂਕਲੇਸ ਹੈ ਜਿਹਦੇ ਕਰਕੇ ਹਸਤਾਲਾ ਜਾ ਕੇ ਪੈਗੇ ਤੇ ਨਾਲ-ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ ਫੁੱਫੜ ਦਾ ਵਿਆਜ ਮਾਰ ਨਹੀਂ ਹੁੰਦਾ ਇਹ ਸਰਕਾਰ ਵੀ ਜਿਵੇਂ ਕਾਟੂਕਲੇਸ ਉਹਦੇ ਨਾਲ ਪਿਆ ਹੋਇਆ ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ ਤੇ ਕੱਲ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ-ਕਿਆ ਰਾਹਤ ਕਾਰਜ ਦਿੱਤੇ ਜਾਣ ਕੱਲ ਹੋਣੀ ਸੀ ਕੈਬਨਿਟ ਦੀ ਮੀਟਿੰਗ ਉਹ ਵੀ ਇਹਨਾਂ ਨੇ ਆਪਣੇ ਕਾਟੋਕਲੇਸ ਕਰਕੇ ਪੋਸਟਪੋਨ ਕਰਤੀ ਹੈ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਹਿਬਾਨ ਵਰਕਰ ਹਰ ਫਰੰਟ ਤੇ ਜੂਝ ਰਹੇ ਆ ਪੰਜਾਬੀ ਹਰ 프ਰੰਟ ਤੇ ਜੂਝ ਰਹੇ ਆ ਇਹ ਲੋਕਾਂ ਨੇ ਆਪ ਇਸ ਮਿਹਮ ਨੂੰ ਸੰਭ ਲਿਆ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ ਹਰ ਲੋਕ ਪੰਜਾਬ ਦੇ ਲੱਗੇ ਹੋਏ ਆ ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਸਾਡੇ ਭੇਸ਼ ਬਗੇਲ ਜੀ ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਹਦੇਸ਼ਾ ਅਨੁਸਾਰ ਇੱਥੇ ਆਏ ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਪੇ ਜੇ ਉਮੀਦ ਹੈ ਕਿ ਉਹ ਵੀ ਆਉਣਗੇ ਐਸੀ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁਖ ਦੀ ਘੜੀ ਚ ਕੱਢਣਾ ਹੈ ਸਰਕਾਰਾਂ ਸਾਡੀ ਮਦਦ ਕਰਨ ਚਾਹੇ ਨਾ ਕਰਨ ਖਰਜ ਉਹਨਾਂ ਦਾ ਬਣਦਾ ਹੈ ਲੇਕਿਨ ਉਹ ਭੱਜੀਆਂ ਹੋਈਆਂ ਧੰਨਵਾਦ ਅੱਛਾ ਜੀ ਇੱਕ ਮੁੱਖ ਮੰਤਰੀ ਨੂੰ ਬਦਲ ਦੀ ਬਦਲਣ ਦੀ ਜਰੀ ਹੈ ਇੱਕ ਇਸ ਵੇਲੇ ਕਾਵਿਆ ਚੱਲ ਰਹੀ ਹੈ ਗੱਲਾਂ ਹੋ ਰਹੀਆਂ ਨੇ ਪਹਿਲੇ ਉਹਨਾਂ ਨੂੰ ਬੋਲਣ ਦੇ ਕੇਸ਼ਵੀ ਬਾਸੂ ਸਾਹਿਬ ਮੁੱਖ ਮੰਤਰੀ ਹੁੰਦੇ ਆ ਚੰਦਰ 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 ਮਾਈ ਕਰੀਏ ਇੱਧਰ ਹਾਂਜੀ ਹਾਂਜੀ ਕਰ ਦੋ ਕਿ ਮਾਈਕ ਫਾਈਕ ਤੇ ਨਾਲ ਹੀ ਸਮੁੱਚੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਅਸੀਂ ਬੈਠੇ ਆ ਚੰਨੀ ਸਾਹਿਬ ਬੈਠੇ ਆ ਐਮਪੀ ਸਾਹਿਬ ਤੇ ਸਾਰੇ ਸੀਨੀਅਰ ਅਧਿਕਾਰੀ ਸਹਿਬਾਨ ਤੇ ਖਾਸ ਕਰਕੇ ਰਾਜਕੁਮਾਰ ਮੇਰਕਾ ਜੀ ਅੱਜ ਬਪੇਸ਼ ਬਗੇਲ ਜੀ ਨੇ ਰਾਹੁਲ ਗਾਂਧੀ ਜੀ ਦੇ ਜਿਸ ਪ੍ਰਕਾਰ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਪੰਜਾਬ ਦੇ ਪ੍ਰਤੀ ਪੰਜਾਬ ਦੇ ਪ੍ਰਤੀ ਵੀਡੀਓ ਪਾ ਕੇ ਚਿੰਤਾ ਜ਼ਾਹਿਰ ਕੀਤੀ ਔਰ ਰਾਹੁਲ ਗਾਂਧੀ ਜੀ ਨੇ ਇਹ ਗੱਲ ਕਹੀ ਇਹ तमाम ਕਾਂਗਰਸ ਦੇ ਕਾਰਕਟਰਾਂ ਨੂੰ ਰਾਹਤ ਕਾਰਜਾਂ ਦੇ ਵਿੱਚ ਜੁਟ ਜਾਣਾ ਚਾਹੀਦਾ ਹੈ ਤਾਂ ਜੋ ਕੋਈ ਵੀ ਪੰਜਾਬ ਦਾ ਵਿਅਕਤੀ ਭੁੱਖਾ ਪਿਆਸਾ ਨਾ ਰਹੇ ਜੋ ਕਾਂਗਰਸ ਪਾਰਟੀ ਕਰ ਸਕਦੀ ਹੈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਯੋਗਦਾਨ ਪਾ ਕੇ ਕਰਨਾ ਚਾਹੀਦਾ ਹੈ ਨਾਲ ਹੀ ਨਾਲ ਉਹਨਾਂ ਨੇ ਬਪੇਸ਼ ਬਗੇਰ ਜੀ ਵੀ ਅੱਜ 2 ਦਿਨ ਦੇ ਦੌਰੇ ਤੇ ਅੱਜ ਇਥੋਂ ਚੱਲ ਕੇ ਤੇ ਉਹ ਫਾਜ਼ਿਲਕਾ ਤੱਕ ਜਾਨੀ ਕਿ 6 ਜ਼ਿਲ੍ਹੇ 2 ਦਿਨਾਂ ਦੇ ਵਿੱਚ ਦੌਰਾ ਕਰਨਗੇ ਕੱਲ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ ਕਿੱਥੇ ਕੀ ਰਾਹਤ ਵੀ ਪਹੁੰਚਾਉਣੀ ਹੈ ਔਰੇ ਤੇ ਵੀ ਸਾਡਾ ਕੰਮ ਕਰਨਗੇ ਦਾ ਦੱਸਣਗੇ ਤੇ راہুল ਗਾਦੀ ਜੀ ਨੂੰ ਇਸ ਬਾਰੇ ਆਪਣੀ ਰਿਪੋਰਟ ਦੇਣਗੇ ਕਾਂਗਰਸ ਪਾਰਟੀ तमाम ਜ਼ਿਲ੍ਹਿਆਂ ਦੇ ਵਿੱਚ ਆਪਦੇ ਲੈਵਲ ਤੇ ਸਾਰੀਆਂ ਕਮੇਟੀਆਂ ਬਣ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲ ਫੁਲ ਭੇਟਾ ਹਰ ਲੋਕ ਸਭਾ ਵਾਈਜ਼ ਕਾਂਗਰਸ ਪਾਰਟੀ ਨੇ ਤਕਰੀਬਨ ਤਕਰੀਬਨ ਕਾਂਗਰਸ ਦੇ ਵਰਕਰਾਂ ਨੇ 2 ਕਰੋੜ ਰੁਪਿਆ ਮੁਕਸਰ ਲੁਧਿਆਣਾ ਹਿਆਰਪੁਰ ਤੇ ਅੰਮ੍ਰਿਤਸਰ ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜਾਸੇ ਇਕੱਠਾ ਕੀਤਾ ਅੱਜ ਇੱਥੇ ਵੀਰਕਾ ਸਾਹਿਬ ਦਾ ਪ੍ਰੋਗਰਾਮ ਇਹਨਾਂ ਨੇ ਅੱਜ ਇਹ ਟਰੱਕਾਂ ਨੂੰ ਰਵਾਨਗੀ ਜਿਹੜੀ ਸਭ ਤੋਂ ਦਵਾਉਣੀ ਸੀ ਇਸ ਕਰਕੇ ਮੈਂ ਚੰਨੀ ਸਾਹਿਬ ਸਰਕਾਰੀਆ ਸਾਹਿਬ ਔਜਲਾ ਸਾਹਿਬ ਰੈਣੀ ਜੀ ਸਾਰੀ ਸਮੂਚੀ ਲੀਡਰਸ਼ਿਪ ਔਰ ਅਜ਼ਨਾਲਾ ਜੀ ਸਾਰੀ ਸਮੂਚੀ ਲੀਡਰਸ਼ਿਪ ਅੱਜ ਇਹ ਇਥੋਂ ਛੱਡੀ ਦੇਣ ਆਏ ਆ ਅਸੀਂ ਨੁਕਤਾ ਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਹੈ ਸਰਕਾਰ ਨੇ ਜੋ ਕੀਤਾ ਉਹਰਾ ਖੁਲਾਸਾ ਕਰਾਂਗੇ ਇਸ ਰਾਹਤ ਕਾਰਜ ਤੋਂ ਬਾਅਦ ਜਿਵੇਂ ਆਪਰੇਸ਼ਨ ਸੰਧੂਰ ਦਾ ਕੀਤਾ ਸੀ ਜਿਹੜਾ ਵਿਪਤਾ ਹੈ ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਆਂ ਪਰ ਇਹ ਕਿਉਂ ਹੋਇਆ ਕਿਵੇਂ ਹੋਇਆ ਤੇਰੇ ਵਿੱਚ ਕੇਂਦਰ ਦਾ ਕੀ ਗਲਤੀ ਹੈ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਤੇ ਪੰਜਾਬ ਦੇ ਜਿਹੜਾ ਸੈਕਟਰੀ ਹੋਰੀ ਕੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ ਕਿਉਂ ਹੋਇਆ ਇਹ ਸਭ ਕੁਝ ਇਹ ਹੋ ਸਕਦਾ 75% ਨੁਕਸਾਨ ਨਾ ਹੁੰਦਾ ਏਰੀਆ ਸਾਰੀਆਂ ਜੱਲਾ ਬਾਰੇ ਬਾਅਦ ਚ ਚਰਚਾ ਕਰਾਂਗੇ ਸੋ ਅੱਜ ਇੰਨਾ ਹੀ ਮੈਂ ਬੇਨਤੀ ਕਰਾਂਗਾ सरदार चरणजीत सिंह चन्नी साहब, वो भी, वो भी। राहत सामग्री से भरे हुए चार गाड़ियां रवाना की जा रही है उसके उपलक्ष्य में आज हमारे साथ चन्नी साहब हमारे प्रधान साहब हमारे यहाँ के सांसद जी और सभी सरकारिया साहब सभी लोग उपस्थित हैं डेने जी और वेरिका जी विशेष रूप से धन्यवाद के उन्होंने ये राह सामग्री एकत्रित करके प्रभावित लोगों के बीच वितरण करने के लिए भेज रहे हैं मैं उन्हें साधुवाद देता हूँ ये जो फ्लड आया है ये सरकारों के द्वारा चाहे वो राज्य सरकार हो चाहे केंद्र सरकार दोनों के नाकामी के कारण से यह बाढ़ आया हुआ है और इसका खामियाजा पूरा पंजाब हो रहा है दुर्भाग्यजनक बात यह है कि अभी तक के कितने फसल बर्बाद हो गया कितने खेत में रेत भर गए कितने जान माल का नुकसान हुआ कितने ढोर डंगर गए कितने लोगों की मौत हुई इसके बारे में कोई जानकारी सरकार के द्वारा दी जा रही दूसरी तरफ बाढ़ प्रभावित लोगों के लिए कोई राहत सामग्री कोई राशि लोगों तक नहीं पहुंचाया जा रहा है शुद्ध पेयजल और भोजन की व्यवस्था भी ठीक से नहीं की जा रही है ये बेहद दुर्भाग्यजनक बात है कि इतना असंवेदनशील राज्य सरकार कैसे हो सकती है और इतना असंवेदनशील केंद्र सरकार कैसे हो सकती है प्रधानमंत्री की तरफ से एक ट्वीट भी नहीं आया है यहाँ बाढ़ पीड़ितों के लिए पंजाब के लोगों को उसे अपने हाल पर छोड़ दिया है लेकिन कांग्रेस पार्टी ने हमारे चाहे सांसदगण हों पूर्व मुख्यमंत्री हैं प्रधान जी हैं हमारे एम हमारे जिला के पदाधिकारी सभी कार्यकर्ता और नेता प्रण प्राण से जुटे हुए हैं कि हम इस विविस्का में जो केंद्र और राज्य सरकार के द्वारा निर्मित है उसमें हम उनको किसानों को मजदूरों को गरीबों को उनके हाल पर हम नहीं छोड़ सकते और इसलिए हर परिस्थिति में उनके साथ खड़े हैं और प्रत्येक दिन जाके अपने अपने क्षेत्रों में दौरा कर रहे हैं लोगों को राहत सामग्री वितरित कर रहे हैं कैसे सहयोग दिया जा सके वो हर संभव कार्य कर रहे हैं मैं सभी कार्यकर्ताओं को बधाई देता हूं जो राहुल जी के निर्देश पर सभी कार्यकर्ता जुटे हुए हैं दिन रात मेहनत कर रहे हैं और दुर्भाग्यजनक बात यह है केंद्र सरकार की के तरफ से कोई राहत घोषणा नहीं हुई है राज्य के ओर से कोई सहायता नहीं दी जा रही है खबर देखने रहो जी के एम मीडिया टीवी ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027